ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬੁਣਤੀ ਬਣਾਵਾਂਗੇ, ਬਰੀਕ ਬੁਣਤੀ ਆ। ਕਰਦੇ ਹਾਂ ਸ਼ੁਰੂ। ਪਹਿਲੀ ਸਿਲਾਈ, ਸਿਰੇ ਤੇ ਆਪਾਂ ਦੋ ਪੁੱਠੇ ਪਾਵਾਂਗੇ। ਫਿਰ ਆਪਾਂ ਜਿਹੜਾ ਕੁੰਡਾ ਨਾ ਸਿੱਧਾ ਇੱਥੋਂ ਦੀ ਬੁਣਨਾ, ਇਹਦੇ ਕੁੰਡੇ ਦੇ ਬੈਕ ਸਾਈਡ। ਫਿਰ ਇਹ ਕੁੰਡਾ ਐਵੇਂ ਬੁਣਨਾ। ਇੱਕ ਕੁੰਡੇ ਦੇ ਦੋ ਬਣ ਗਏ। ਹਰ ਇੱਕ ਇੱਕ ਕੁੰਡੇ ਦੇ ਆਪਾਂ ਦੋ ਬਣਾਉਂਦੇ ਜਾਵਾਂਗੇ। ਇਸੇ ਤਰ੍ਹਾਂ ਹੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਪੂਰੀ ਕਰਾਂਗੇ। ਹੁਣ ਆ ਗਈ ਆਪਣੀ ਪੁੱਠੀ ਸਿਲਾਈ। ਪੁੱਠੀ ਸਿਲਾਈ ਦੇ ਵਿੱਚ ਸਿਰੇ ਤੇ ਤਾਂ ਦੋ ਪੁੱਠੀ ਨੇ, ਜਿਹੜੇ ਇੱਕ ਦੇ ਦੋ ਬਣਾਏ ਸੀ, ਸਾਰੇ ਦੋ ਦਾ ਇੱਕ ਬਣਦਾ ਜਾਊਗਾ। ਬਸ ਐਸੇ ਤਰ੍ਹਾਂ ਦੀ ਬੁਣਤੀ ਹੈ। ਇਹ ਪੁੱਠੀ ਸਿੱਧੀ ਸਿਲਾਈ ਦੇ ਵਿੱਚ ਪੂਰੀ ਹੋ ਜਾਂਦੀ ਹੈ। ਅਗਲੀ ਸਿਲਾਈ ਦੇ ਵਿੱਚ ਨਵੇਂ ਸਿਰੇ ਚੱਲ ਪੂਗੀ। ਬਹੁਤ ਸੋਹਣੀ ਬੁਣਤੀ ਬਣਦੀ ਹੈ। ਮੈਂ ਸਾਰੇ ਦੋ ਦੋ ਦਾ ਇੱਕ ਇੱਕ ਬਣਾਈ ਜਾਣਾ। ਇਸ ਤਰ੍ਹਾਂ ਦੀ ਬਰੀਕ ਜਿਹੀ ਬੁਣਤੀ, ਬਹੁਤ ਸੋਹਣੀ ਬੁਣਤੀ ਬਣਦੀ ਹੈ।